ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵਿਚਾਲੇ ਝੂਟੇ ਲੈ ਰਹੇ ਨਵਜੋਤ ਸਿੰਘ ਸਿੱਧੂ ਹੁਣ ਵਿਰੋਧੀਆਂ ਦੀਆਂ ਅੱਖਾਂ ਵਿੱਚ ਰੜਕਣ ਲੱਗੇ ਨੇ। ਸਿੱਧੂ ਜੋੜਾ ਜਦੋਂ ਤੱਕ ਬੀਜੇਪੀ ਵਿੱਚ ਸੀ, ਅਕਾਲੀ ਦਲ ਭਾਈਵਾਲੀ ਦੇ ਕਾਰਨ ਕੁਝ ਵੀ ਬੋਲਣ ਤੋਂ ਗੁਰੇਜ਼ ਕਰਦਾ ਰਿਹਾ, ਪਰ ਹੁਣ ਜਦੋਂ ਸਿੱਧੂ ਜੋੜਾ ਭਾਈਵਾਲੀ ਦੇ ਵਿੱਚੋਂ ਬਾਹਰ ਹੋ ਚੁੱਕਾ ਏ ਤਾਂ ਜ਼ੁਬਾਨੀ ਜੰਗ ਦੇ ਰਾਹ ਵੀ ਖੁੱਲ੍ਹ ਗਏ ਨੇ। ਤਾਜ਼ਾ ਮਿਸਾਲ ਸੀਐਮ ਅਤੇ ਡਿਪਟੀ ਸੀਐਮ ਨੇ ਪੇਸ਼ ਕੀਤੀ। ਵੱਡੇ ਬਾਦਲ ਨੇ ਸਿੱਧੂ ਨੂੰ ਖਰਗੋਸ਼ ਦੱਸਿਆ ਤਾਂ ਡਿਪਟੀ ਸੀਐਮ ਨੇ ਦੋ ਕਦਮ ਅੱਗੇ ਵਧਦਿਆਂ ਸਿੱਧੂ ਨੂੰ ਹਿਊਮਨ ਬੰਬ ਕਹਿ ਦਿੱਤਾ।
ਇਹ ਜਿਹੜਾ ਮੈਂ ਤਾਂ ਫਿਰ ਉਹ ਆਖਣ ਚ ਸਿੱਧੂ ਸਾਹਿਬ ਸਤਿਕਾਰਯੋਗ ਹੈ, ਕਦੇ ਇਸ ਪਾਸੇ ਹੋ ਜਾਂਦੇ ਆ, ਕਦੇ ਇਸ ਪਾਸੇ ਹੋ ਜਾਂਦੇ। ਉਹ ਖਰਗੋਸ਼ ਸੀ, ਉਹ ਕਾਰ ਅੱਗੇ ਆ ਗਿਆ ਤੇ ਉਹਨੂੰ ਪਤਾ ਲੱਗਿਆ ਵੀ ਕੀ ਕਰੀਏ। ਉਹ ਉਹਦਾ ਜੀ ਡਿਸਾਈਡ ਹੀ ਨਹੀਂ ਕਰ ਸਕਿਆ, ਕਿਹੜਾ ਇੱਧਰ ਨੂੰ ਟੱਪ ਗਿਆ, ਫਿਰ ਇੱਧਰ ਆ ਗਿਆ, ਅਖੀਰ ਮਰ ਗਿਆ ਗੱਡੀ ਦਾ।
ਤੇ ਗਾਲਾਂ ਕੱਢਦੇ ਐ। ਐਕਚੁਅਲੀ ਨਾ ਲੋਕਾਂ ਨੂੰ ਨਹੀਂ, ਇੱਕ ਦੂਜੇ ਨੂੰ ਗਿਫਟ ਦੇ ਰਿਹਾ, ਇੱਕ ਦੂਜੇ ਨੂੰ ਠੋਕਣਾ ਚਾਹੁੰਦੇ ਐ। ਤੇ ਸਿੱਧੂ ਹਿਊਮਨ ਬੰਬ ਹੈ, ਜਾ ਕੇ ਤੇ ਫਟਣਾ ਹੀ ਉਹਨੇ।
ਪਿਓ ਪੁੱਤ ਨੇ ਪਤੀ ਤੇ ਹਮਲਾ ਕੀਤਾ ਤਾਂ ਮੈਡਮ ਸਿੱਧੂ ਨੇ ਵੀ ਪਲਟਵਾਰ ਕਰਨ ਵਿੱਚ ਦੇਰ ਨਾ ਕੀਤੀ। ਨਵਜੋਤ ਸਿੰਘ ਸਿੱਧੂ ਨੂੰ ਹਿਊਮਨ ਬੰਬ ਕਹੇ ਜਾਣ ਤੇ ਨਵਜੋਤ ਕੌਰ ਸਿੱਧੂ ਨੇ ਕਿਹਾ ਕਿ ਇਹ ਬੰਬ ਮਜੀਠੀਆ ਤੇ ਸੁਖਬੀਰ ਬਾਦਲ ਨੂੰ ਜੱਫੀ ਪਾ ਕੇ ਹੀ ਫਟੇਗਾ, ਤਾਂ ਜੋ ਪੰਜਾਬ ਤੇ ਪੰਜਾਬੀਆਂ ਦਾ ਭਲਾ ਹੋ ਸਕੇ।
ਇੱਕ ਬੰਦਾ ਜਿਹੜਾ ਪੋਲੀਟੀਕਲੀ ਸੋਚਦਾ ਕਿ ਮੈਂ ਉਸ ਲੈਵਲ ਤੇ ਇੱਕ ਡਿਪਟੀ ਸੀਐਮ ਆਲਰੇਡੀ ਹੈਗਾ ਤੇ ਮੈਂ ਅੱਗੇ ਜਾ ਕੇ ਸਟੇਟ ਨੂੰ ਰਿਪਰੈਜ਼ੈਂਟ ਵੀ ਕਰ ਸਕਦਾ, ਤੇ ਇਸ ਲੈਵਲ ਦੀ ਲੈਂਗੁਏਜ ਉਹਨੂੰ ਯੂਜ਼ ਹੀ ਨਹੀਂ ਕਰਨੀ ਚਾਹੀਦੀ, ਕਿਉਂਕਿ ਉਹਨੂੰ ਸ਼ਾਇਦ ਸਮਝ ਹੀ ਨਹੀਂ ਕਿ ਹਿਊਮਨ ਬੰਬ ਹੁੰਦਾ ਕੀ ਹੈ। ਐਂਡ ਮੈਂ ਇਹ ਕਹਿਣਾ ਚਾਹੁੰਦੀ ਹਾਂ, ਜੇ ਹਿਊਮਨ ਬੰਬ ਉਹਨੇ ਬਣਨਾ ਵੀ ਹੋਇਆ ਨਾ ਕਦੇ, ਤਾਂ ਉਹ ਜ਼ਰੂਰ ਸੁਖਬੀਰ ਬਾਦਲ ਜਾਂ ਮਜੀਠੀਆ ਵਰਗੇ ਬੰਦਿਆਂ ਨੂੰ ਜੱਫੀ ਪਾ ਕੇ ਬਣੇਗਾ, ਤਾਂ ਕਿ ਪੰਜਾਬ ਦੇ ਲੋਕ ਧੰਨਵਾਦ ਵੀ ਕਰਨ ਸਾਰੀ ਉਮਰ ਉਹਦਾ ਕਿ ਕੋਈ ਭਲੇ ਦਾ ਕੰਮ ਕਰਤਾ ਜਿਹਦੇ ਨਾਲ ਪੰਜਾਬ ਦਾ ਕੋਈ ਭਲਾ ਹੋ ਗਿਆ।